ਅੱਜ ਮੈਂ ਤੁਹਾਨੂੰ ਮੇਰੀਆਂ ਦੋ ਪਸੰਦੀਦੀਆਂ ਕਿਤਾਬਾਂ ਬਾਰੇ ਦੱਸਾਂਗੀ, ਜਿਹੜੀਆਂ ਮੈਨੂੰ ਬਹੁਤ ਬਹੁਤ ਵਧੀਆ ਲੱਗੀਆਂ ਤੇ ਮੇਰੀ ਜ਼ਿੰਦਗੀ ਦੀ ਸਭ ਤੋਂ ਪਹਿ- ਪਹਿਲੀ ਕਿਤਾਬ ਸੀ ਆਜ਼ਾਦੀ ਮੇਰਾ ਪ੍ਰਾਣ। ਇਹ ਕਿਤਾਬ ਜਦੋਂ ਮੈਂ ਪੜ੍ਹੀ, ਮੈਨੂੰ ਬਹੁਤ ਪਸੰਦ ਆਈ ਕਿਤਾਬ। ਮੈਂ ਇਸ ਕਿਤਾਬ ਵਰਗੀ ਹੋਰ ਕਿਤਾਬ ਲੱਭਣ ਦੀ ਕੋਸ਼ਿਸ਼ ਵੀ ਕੀਤੀ, ਪਰ ਕਦੇ ਵੀ ਮੈਨੂੰ ਲੱਗਦਾ ਮੈਨੂੰ ਤਾਂ ਨਹੀਂ ਲੱਭੀ, ਉਸ ਵਰਗੀ ਕਿਤਾਬ ਮੈਨੂੰ ਨਹੀਂ ਕਦੇ ਲੱਭੀ ਹੈਗੀ। ਤੇ ਮੈਨੂੰ ਲੱਗਦਾ ਸ਼ਾਇਦ ਸਾਰਿਆਂ ਨਾਲ ਹੀ ਹੁੰਦਾ, ਜਦੋਂ ਤੁਹਾਨੂੰ ਇੱਕ ਚੀਜ਼ ਪਸੰਦ ਆ ਜਾਏ ਤੇ ਫਿਰ ਤੁਸੀਂ ਉਹਦੇ ਵਰਗੀਆਂ ਹੋਰ ਚੀਜ਼ਾਂ ਲੱਭਣ ਦੀ ਕੋਸ਼ਿਸ਼ ਕਰਦੇ ਹੋ, ਜਦ ਕਿ ਉਹ ਲੱਭਦੀਆਂ ਨਹੀਂ। ਸੋ ਮੈਂ ਉਹ ਕਿਤਾਬ ਪੜ੍ਹੀ। ਉਹ ਕਿਤਾਬ 'ਚ ਬੇਸਿਕਲੀ ਕੀ ਹੈ, ਇੱਕ ਹਰਿਆਣੇ ਦੀ ਕੁੜੀ ਅਨੁਰਾਧਾ ਬੇ ਬੇਨੀਵਾਲ, ਇਸ ਰਾਈਟਰ ਇਸ ਬੁੱਕ ਦੀ ਰਾਈਟਰ ਦਾ ਨਾਮ ਹੈ, ਉਹ ਯੂਰਪ ਘੁੰਮਣ ਜਾਂਦੀ ਹੈ ਤੇ ਉੱਥੋਂ ਯੂਰਪ ਦਾ ਤੇ ਇੰਡੀਆ ਦਾ ਕੰਪੈਰੀਜ਼ਨ, ਆਪਦੀ ਜਰਨੀ ਬਾਰੇ, ਮਤਲਬ ਸਾਰਾ ਕੁਝ ਉਹਨੇ ਉਸ ਕਿਤਾਬ 'ਚ ਲਿਖਿਆ ਤੇ ਉਹ ਕਿਤਾਬ ਮੈਨੂੰ ਬਹੁਤ ਪਸੰਦ ਆਈ ਸੀ। ਹੁਣ ਉਸ ਤੋਂ ਬਾਅਦ ਕਾਫੀ ਟਾਈਮ ਬਾਅਦ ਇੱਕ ਹੋਰ ਕਿਤਾਬ ਆਈ ਹੈ ਫੰਤਾਸੀਆ। ਇਹ ਸਪੈਨਿਸ਼ ਭਾਸ਼ਾ ਦਾ ਸ਼ਬਦ ਹੈ ਤੇ ਜਿਹਨੂੰ ਇੰਗਲਿਸ਼ 'ਚ ਆਪਾਂ ਫੈਂਟਸੀ ਕਹਿੰਦੇ ਆ। ਫੰਤਾਸੀਆ ਕਿਤਾਬ ਆਈ ਹੈ, ਸਤਦੀਪ ਗਿੱਲ ਲੇਖਕ ਦਾ ਨਾਮ ਹੈ ਤੇ ਇਹ ਕਿਤਾਬ ਮੈਂ ਦੋ ਘੰਟੇ 'ਚ ਖਤਮ ਕਰਤੀ। ਲਿਟਰਲੀ ਇੰਨੀ ਵਧੀਆ ਲੱਗੀ ਮੈਨੂੰ ਕਿਤਾਬ। ਇਸ ਕਿਤਾਬ 'ਚ ਕਹਾਣੀਆਂ ਨੇ, ਯਾਤਰਾ ਦੇ ਨਾਲ ਰਿਲੇਟਡ ਕਹਾਣੀਆਂ ਨੇ ਤੇ ਕੁਛ ਸਪੈਨਿਸ਼ ਦੀਆਂ ਕਹਾਣੀਆਂ ਅਨੁਵਾਦ ਕਰਕੇ ਇਸ ਕਿਤਾਬ 'ਚ ਲਿਖੀਆਂ ਹੋਈਆਂ ਨੇ। ਮੈਂ ਤੁਹਾਨੂੰ ਇਹ ਦੋਨੋਂ ਕਿਤਾਬਾਂ ਰੈਕਮੈਂਡ ਕਰਾਂਗੀ ਕਿ ਜਿਹੜੇ ਨਵੇਂ ਵੀ ਨੇ, ਜਿਨ੍ਹਾਂ ਨੇ ਕਿਤਾਬਾਂ ਪੜ੍ਹਨੀਆਂ ਸ਼ੁਰੂ ਕਰਨੀਆਂ ਨੇ, ਉਹ ਚਾਹੇ ਇਹਨਾਂ ਤੋਂ ਸ਼ੁਰੂਆਤ ਕਰ ਲੈਣ। ਇਹ ਇੰਨੀਆਂ ਵਧੀਆ ਕਿਤਾਬਾਂ ਨੇ, ਤੁਹਾਨੂੰ ਤੁਹਾਡਾ ਇੰਟਰਸਟ ਨਹੀਂ ਟੁੱਟਣ ਦੇਣਗੇ, ਜਮਾਂ ਤੁਹਾਨੂੰ ਬੰਨ੍ਹ ਕੇ ਰੱਖਣਗੀਆਂ ਇਹ ਕਿਤਾਬਾਂ। ਬਹੁਤ ਸੋਹਣੀਆਂ, ਬਹੁਤ ਕਮਾਲ ਦੀਆਂ ਕਿਤਾਬਾਂ ਨੇ। ਇੱਕ ਵਾਰ ਪੜ੍ਹ ਕੇ ਦੇਖੋ। ਖਰੀਦਣ ਲਈ ਮੈਨੂੰ ਮੈਸੇਜ ਕਰੋ, ਕਿਤਾਬਾਂ ਤੁਹਾਡੇ ਘਰ ਪਹੁੰਚ ਜਾਣਗੀਆਂ। ਧੰਨਵਾਦ।